ਇਸ ਵੇਲੇ ਦੀ ਸਭ ਤੋਂ ਵੱਡੀ ਘਟਨਾ ਜੋ ਆ ਗੁਰੂ ਨਗਰੀ ਤੋਂ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਕਿ ਇੱਕ ਐਨ ਆਰ I ਪਰਿਵਾਰ ਦੇ ਉੱਤੇ ਜੋ ਗੋਲੀਆਂ ਦੇ ਨਾਲ ਜੋ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਤੁਸੀਂ ਵੇਖ ਸਕਦੇ ਹੋ ਕਿ ਅਮਨਦੀਪ ਹਸਪੀਟਲ ਵਿਖੇ ਜੋ ਆ ਇਸ ਵਕਤ ਉਸ ਨੌਜਵਾਨ ਦਾ ਜੋ ਇਲਾਜ ਚੱਲ ਰਿਹਾ ਤੇ ਜਿਹੜਾ ਪੂਰਾ ਪਰਿਵਾਰ ਹੈਗਾ ਉਹ ਵੀ ਮੌਕੇ ਦੇ ਉੱਤੇ ਮੌਜੂਦ ਹੈਗਾ। ਪਰਿਵਾਰ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ ਕਿ ਕੀ ਘਟਨਾ ਵਾਪਰੀ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਸੀਸੀਟੀਵੀ ਦੇਖ ਰਹੇ ਹਾਂ ਕਿ ਉਸ ਦੇ ਵਿੱਚ ਨੌਜਵਾਨ ਦੇ ਉੱਤੇ ਜੋ ਆ ਗੋਲੀਆਂ ਮਾਰ ਕੇ ਉਸ ਦਾ ਜਿਹੜਾ ਕਤਲ ਕੀਤਾ ਜਾਂਦਾ ਹੈ।
ਦੇਖੋ ਜੀ, ਆਹ ਹੁਣ ਕੀ ਕਹਿਣਾ ਵਾ।
ਪਰ ਕੀ ਹੋਇਆ ਕਿ ਕੀ ਨੌਜਵਾਨ ਦਾ ਉਹਨਾਂ ਦੇ ਨਾਲ ਕੋਈ ਵੈਰ ਵਿਰੋਧ ਸੀਗਾ?
ਵੈਰ ਵਿਰੋਧ ਨਹੀਂ ਸੀਗਾ, ਸਹੁਰਿਆਂ ਨਾਲ ਉਹਦਾ ਮਾੜਾ ਮੋਟਾ ਡਿਪਿਊਟ ਹੈਗਾ ਸੀਗਾ। ਬਾਕੀ ਇੱਥੇ ਲਾਗੇ ਬੰਨੇ ਕਿਸੇ ਨਾਲ ਉਹਦਾ ਦੁੱਖ ਵੈਰ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਗੀ। ਘਰ ਆਣ ਕੇ ਉਹਨਾਂ ਗੱਡੀ ਦਾ ਆਖਿਆ ਵੀ ਅਸੀਂ ਗੱਡੀ ਲੈਣੀ ਆ ਤੇ ਵੇਖਣੀ ਆ। ਉਹਨੇ ਕਿਹਾ ਵੇਖ ਲਓ। ਉਹ ਜਦੋਂ ਬਾਰੀ ਖੋਲੀ, ਉਹਦਾ ਧਿਆਨ ਥੋੜਾ ਜਿਹਾ ਪਾਸੇ ਹੋਇਆ ਤੇ ਉਹਨਾਂ ਪਿਸਟਲ ਕੱਢ ਲਿਆ ਤੇ ਮਗਰੋਂ ਲਾ ਕੇ ਪਿਸਟਲ ਤੇ ਆਂਦੇ ਅੰਦਰ ਚੱਲ। ਉਹ ਅੱਗੇ ਲਾ ਕੇ ਅੰਦਰ ਤੁਰ ਪਿਆ। ਅੰਦਰ ਜਾ ਕੇ ਆਂਦੇ ਤੈਨੂੰ ਹਾਂ ਮਾਰ ਦੇਣਾ ਹੁੰਦਾ ਮਾਰ ਦੋ। ਉਹਨਾਂ ਗੋਲੀਆਂ ਚਲਾਤੀਆਂ।
ਕਹਿੰਦੇ ਨੌਕਰ ਵੀ ਸੀਗਾ ਮੌਕੇ ਦੇ ਉੱਤੇ, ਉਹ ਵੀ
ਵੀ ਹੈਗਾ ਸੀ ਉੱਥੇ ਗੱਡੀਆਂ ਧੋਣ ਡਿਆ। ਉਹਨੂੰ ਆਂਦੇ ਪਰਾਂ ਹੋ ਜਾ, ਤੂੰ ਭੱਜ ਜਾ ਇੱਥੋਂ। ਨਹੀਂ, ਇੱਥੇ ਪਿੰਡ ਦੁਸ਼ਮਣੀ ਕੋਈ ਨਹੀਂ ਕਿਸੇ ਨੂੰ। ਆਹ ਮੰਗ ਹੁਣ ਕੀ ਕਰਨੀ ਆ, ਹੁਣ ਇਹੀ ਇਹਨੇ ਸਰਕਾਰ ਨੂੰ ਵੀ ਇੱਕ ਤੇ ਇੱਥੇ ਵੀ ਇਹਨੂੰ ਗਾਰਡ ਦਿਓ ਤੇ ਕਿਤੇ ਘਰ ਦੇ ਗਾੜੀ ਗਾਰਡ ਲਾਓ, ਬੱਚੇ ਨਿੱਕੇ ਨਿੱਕੇ ਆ, ਉਹਨਾਂ ਨੂੰ ਵੀ ਕੋਈ ਥੋੜੀ ਬਾਹਲੀ ਸੇਫਟੀ ਮਿਲੇ। ਪੁਲਿਸ ਨੂੰ ਲੱਗੀ ਜਾਣ, ਵੇਖੋ ਕੀ ਕਰਦੇ ਅੱਗੇ।
ਕਿੰਨੀਆਂ ਗੋਲੀਆਂ ਜਿਹੜੀਆਂ ਮਾਰੀਆਂ ਗਈਆਂ ਨੌਜਵਾਨ ਦੇ ਉੱਤੇ?
ਦੋ ਤੇ ਲੱਗੀਆਂ ਤੇ ਬਾਕੀ ਚਲਾਈਆਂ। ਮੁੜ ਕੇ ਬਾਅਦ ਚ ਉਹਨਾਂ ਦਾ ਬੁਲਟ ਅੜ ਗਿਆ ਵਾ ਤੇ ਉਹ ਚੱਲਿਆ ਨਹੀਂ। ਉਹਨੇ ਜੇ ਉਹਨੂੰ ਗੁੱਡੀ ਨੇ ਖਿੱਚ ਕੇ ਤੇ ਉਹਨੂੰ ਅੰਦਰ ਕਰ ਲਿਆ, ਬੂਹਾ ਮਾਰ ਲਿਆ ਅੰਦਰੋਂ। ਮੁੜ ਕੇ ਉਹ ਧੱਫੇ ਧੁੱਫੇ ਮਾਰਦੇ ਰਹੇ ਬੂਹੇ ਨੂੰ ਤੇ ਫਿਰ ਚਲੇ ਗਏ।
ਤਾਂ ਇਹ ਤਸਵੀਰਾਂ ਜੋ ਖਾਸ ਤੌਰ ਦੇ ਉੱਤੇ ਤੁਹਾਡੇ ਨਾਲ ਪਰਿਵਾਰ ਦੀਆਂ ਸਾਂਝੀਆਂ ਕਰ ਰਹੇ ਹਾਂ, ਤੇ ਜੋ ਉੱਥੇ ਮੌਕੇ ਦੇ ਉੱਤੇ ਜੋ ਮੈਂਬਰ ਮੌਜੂਦ ਸੀਗੇ ਆਪਾਂ ਉਹਨਾਂ ਦੇ ਨਾਲ ਵੀ ਜ਼ਰੂਰ ਗੱਲ ਕਰਦੇ ਹਾਂ। ਜੀ, ਤੁਸੀਂ ਮੌਕੇ ਦੇ ਉੱਤੇ ਮੌਜੂਦ ਸੀ ਜਦੋਂ ਫਾਇਰਿੰਗ ਹੋਈ ਹੈ?
ਹਾਂਜੀ,
ਕੀ ਤੁਹਾਡਾ ਕੀ ਰਿਸ਼ਤਾ ਉਹਨਾਂ ਦੇ?
ਮੈਂ ਵਾਈਫ ਉਹਨਾਂ ਦੀ।
ਤੁਸੀਂ ਵਾਈਫ ਉਹਨਾਂ ਦੇ, ਤਾਂ ਕੀ ਹਾਲਾਤ ਸੀਗੇ ਮੌਕੇ ਤੇ ਜਿ- ਜਿਸ ਵੇਲੇ ਜੋ ਨੌਜਵਾਨ ਆਏ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ?
ਕੁਝ ਵੀ ਨਹੀਂ, ਸਿੱਧਾ ਆ ਕੇ ਕਹਿੰਦੇ ਫੋਨ ਰੱਖ ਦਿਓ, ਇੱਕ ਰੂਮ 'ਚ ਆ ਜਾਓ, ਤੇ ਉਹ ਨਹੀਂ ਗਏ, ਕੋਈ ਬਹਿਸਣ ਲੱਗ ਗਏ ਤੇ ਉਹਨਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ। ਕੁਝ ਵੀ ਨਹੀਂ ਕਿਹਾ,
ਤਾਂ ਕੀ ਕੋਈ ਗੱਡੀ ਦਾ ਲੈਣ ਦੇਣ ਸੀਗਾ?
ਕੁਝ ਵੀ ਨਹੀਂ, ਗੱਡੀ ਦਾ ਤੇ ਕੋਈ ਵੀ ਨਹੀਂ, ਬਸ ਗੱਡੀ ਦਾ ਤਾਂ ਉਹਨਾਂ ਬਹਾਨਾ ਬਣਾਉਂਦੇ ਸੀ। ਜੇ ਗੱਡੀ ਦਾ ਹੁੰਦਾ ਗੱਡੀ ਬਾਹਰੋਂ ਲੈ ਕੇ ਜਾਂਦੀ, ਚਾਬੀ ਇਹਨਾਂ ਦੇ ਕੋਲ ਸੀ, ਜਿਮ ਤੇ ਇਹ ਚੱਲੇ ਸੀ, ਅੰਦਰ ਲੈ ਕੇ ਆਉਣ ਦਾ ਮਤਲਬ ਹੀ ਨਹੀਂ ਸੀ, ਬੰਦਾ ਗੱਡੀ ਲੈ ਜਾਂਦੇ। ਉਹ ਆਏ ਫਾਇਰਿੰਗ ਕਰਨ ਵਾਸਤੇ, ਫਾਇਰਿੰਗ ਕੀਤੀ ਤੇ ਚਲੇ ਗਏ ਉਸੇ ਟਾਈਮ ਹੀ, ਕੋਈ ਗੱਲ ਕੀਤੀ ਨਹੀਂ ਉਹਨਾਂ ਨੇ ਇਸ ਤੋਂ ਬਾਅਦ।
ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕੀਤੀ ਤਾਂ ਆਉਂਦੇ ਹੀ ਫਾਇਰਿੰਗ ਕਰਨੀ
ਫਾਇਰਿੰਗ ਸ਼ੁਰੂ ਕਰ ਦਿੱਤੀ।
ਤਾਂ ਕਿੱਥੇ ਕਿੱਥੇ ਗੋਲੀ ਲੱਗੀ?
ਇੱਕ ਗੱਲ੍ਹ ਤੇ ਲੱਗੀ, ਇੱਕ ਹੱਥ ਤੇ ਲੱਗੀ ਹੋਈ।
ਤਾਂ ਕਿਤੇ ਨਾ ਕਿਤੇ ਜੋ ਹਾਲਾਤ ਇਸ ਵਕਤ ਬਣੇ ਹੋਏ ਨੇ, ਕਿਉਂਕਿ ਐਨ ਆਰ I ਵਿਦੇਸ਼ 'ਚ ਰਹਿੰਦੇ ਸੀਗੇ ਉਹ।
ਇੱਥੇ ਦੇ ਐਨ ਆਰ I ਵਾਪਸ ਆਏ, ਮੇਰਾ ਐਕਸੀਡੈਂਟ ਹੋਇਆ ਉਦੋਂ ਵਾਪਸ ਆਏ ਸੀ, ਪਰ ਇੱਥੇ ਸੇਫ ਹੀ ਨਹੀਂ, ਇੱਥੇ ਰਹਿ ਕੇ ਕਰਨਾ ਵੀ ਕੀ ਅਸੀਂ, ਕੋਈ ਸੇਫ ਨਹੀਂ। ਪਰ ਉਹਨਾਂ ਨੂੰ ਇੰਡੀਆ ਰਹਿਣ ਦਾ ਬਹੁਤ ਸ਼ੌਂਕ ਸੀ, ਪਰ ਕੀ ਰਹਿ ਕਰਨਗੇ ਇੱਥੇ ਰਹਿ ਕੇ? ਹੁਣ ਬੰਦਾ ਸੇਫ ਥੋੜੀ ਹੈਗਾ ਇੱਥੇ।
ਕੁਝ ਵੀ ਨਹੀਂ ਹੈਗਾ ਇੱਥੇ। ਚਾਹ ਦੇ ਟਾਈਮ ਤੁਹਾਨੂੰ ਗੋ/ਲੀਆਂ ਮਿਲਣ ਦਈਆਂ, ਕਿੰਨਾ ਕੁ ਸੇਫ ਹੋ ਤੁਸੀਂ ਇੱਥੇ?
ਤਾਂ ਪ੍ਰਸ਼ਾਸਨ ਨੇ ਇੱਥੇ ਕੀ ਗੱਲਬਾਤ ਕੀਤੀ ਆ ਕੇ?
ਉਹ ਸਾਰਾ ਕੁਝ ਕੀਤਾ, ਦੇਖੋ ਇਨਕੁਆਇਰੀ ਕਰਨਗੇ, ਹੁਣ ਪਤਾ ਲੱਗੇਗਾ।
ਕਹਿੰਦੇ ਨੌਕਰ ਵੀ ਉੱਥੇ ਇਸ਼ਾਰੇ ਕਰ ਰਿਹਾ ਸੀਗਾ।
ਜੀ, ਉਹ ਵੀ ਗੱਡੀਆਂ ਧੋਂਦਾ ਪਿਆ ਸੀ, ਉਹਨਾਂ ਨੂੰ ਵੀ ਨਾਲ ਹੀ ਅੰਦਰ ਲੈ ਆਏ ਆ। ਕੋਈ ਗੱਲ ਹੀ ਨਹੀਂ ਹੋਈ ਉਸ ਤੋਂ ਬਾਅਦ।
ਤਾਂ ਕਿਵੇਂ ਵੇਖਦੇ ਹੋ ਜੀ, ਕਿੰਨੇ ਕੁ ਮਾੜੇ ਹਾਲਾਤ ਜੋ, ਕਿਉਂਕਿ ਜਿਸ ਤਰੀਕੇ ਦੇ ਨਾਲ ਫਾਇਰਿੰਗ ਜਿਹੜੀ ਹੋਈ ਆ?
ਇਹ ਤਾਂ ਤੁਸੀਂ ਵੀ ਵੇਂਦੇ ਜੇ, ਤੁਸੀਂ ਪੱਤਰਕਾਰ ਜੇ, ਵੀ ਸਵੇਰੇ ਜਦੋਂ ਉੱਠੀਦਾ, ਅਖਬਾਰ ਪੜ੍ਹੀਦਾ ਹੈ, ਤੇ ਉਹਦੇ ਵਿੱਚ ਇਹੋ ਲਿਖਿਆ ਹੁੰਦਾ, ਫਲਾਣੇ ਥਾਂ ਮਾਰਤਾ, ਫਲਾਣੇ ਥਾਂ ਆਹ ਹੋ ਗਿਆ, ਫਲਾਣੇ ਥਾਂ। ਇਹ ਕੋਈ ਲਾਅ ਆਰਡਰ ਦਾ ਤਾਂ ਕੰਮ ਹੀ ਖਤਮ ਹੋ ਗਿਆ ਤੇ ਕੋਈ ਸੇਫ ਹੈ ਹੀ ਨਹੀਂ ਬੰਦਾ, ਘਰ 'ਚ ਨਹੀਂ ਸੇਫ ਹੈਗਾ। ਜਦੋਂ ਆਪਾਂ ਘਰ 'ਚ ਲੰਮੇ ਪਏ ਆ ਜਾਂ ਸਵੇਰੇ ਉੱਠਣਾ ਤੇ ਗੋਲੀਆਂ ਕਿਸੇ ਮਾਰ ਦੇਣੀਆਂ, ਕਦੋਂ ਸੇਫ ਹੈ ਆਪਾਂ? ਇੱਥੇ ਪੰਜਾਬ 'ਚ ਕੋਈ ਸੇਫ ਨਹੀਂ। ਜਿਹੜੇ ਆਪਣੇ ਬੱਚੇ ਆ, ਉਹ ਬਾਹਰ ਨੂੰ ਇਸੇ ਕਰਕੇ ਭੱਜਣ ਡਏ ਵੀ ਸੇਫ ਹੀ ਕੋਈ ਨਹੀਂਗਾ, ਤੇ ਉਹ ਨਸ਼ਾ ਮਾਰੀ ਜਾਂਦਾ, ਕੁਝ ਇਹ ਕੰਮ ਚੱਲ ਪਿਆ।
ਕੀ ਲੱਗਦਾ ਕਿ ਬਾਹਰੋਂ ਵਿ- ਆਪਣਾ ਇੰਡੀਆ ਚ ਆਉਣਾ ਜਿਹੜਾ ਮਹਿੰਗਾ ਪਿਆ?
ਮਹਿੰਗਾ ਪਿਆ, ਬਹੁਤ ਮਹਿੰਗਾ ਪਿਆ ਕਿ ਹਰ ਕੋਈ ਇਹ ਭੱਜਦਾ ਹੈ ਕਿ ਉੱਥੋਂ ਪੈਸੇ ਕਮਾ ਕੇ ਆਪਾਂ ਇੰਡੀਆ 'ਚ ਜਾ ਕੇ ਆਪਾਂ ਕਾਰੋਬਾਰ ਕਰੀਏ। ਹਰ ਇੱਕ ਨੂੰ ਸ਼ੌਂਕ ਹੈ, ਪਰ ਜਦੋਂ ਇਹੋ ਜਿਹਾ ਕੰਮ ਵੇਂਦਾ ਤੇ ਉਹ ਅਗਲਾ ਆਂਹਦਾ ਇੰਡੀਆ ਇੰਡੀਆ ਜਾ ਕੇ ਕਰਨਾ ਕੀ ਹੈ? ਫਿਰ ਖਾਸ ਕਰਕੇ ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਆ, ਇੱਥੋਂ ਤਾਂ ਜਿਹੜੇ ਵਪਾਰੀ ਸੀ ਉਹ ਭੱਜਣ ਡਏ ਆ।
ਤਾਂ ਹੁਣ ਪੁਲਿਸ ਜਦੋਂ ਮੌਕੇ ਦੇ ਉੱਤੇ ਪਹੁੰਚੀ ਆ ਤਾਂ ਉਹਨਾਂ ਵੱਲੋਂ ਕੀ ਕਹਿਣਾ?
ਨਹੀਂ, ਪੁਲਿਸ ਤਾਂ ਹੁਣ ਆਪਦੀ ਕਾਰਵਾਈ ਕਰਨ ਡਈ ਆ, ਤਫਤੀਸ਼ ਕਰਨ ਡਈ ਕਾਰਵਾਈ।
ਤਾਂ ਲੱਗਦਾ ਕਿ ਪੁਲਿਸ ਸਹੀ ਕਾਰਵਾਈ ਕਰ ਰਹੀ ਆ?
ਇਹ ਤੇ ਜੀ ਹੁਣ ਟਾਈਮ ਆਉਣ ਤੇ ਪਤਾ ਲੱਗੂਗਾ।
ਕੀ ਹਾਲਾਤ ਕਿੱਦਾਂ ਦੇ ਨੇ ਉਹਨਾਂ ਦੇ, ਕੀ ਨਾਮ ਕੀ ਸੀ ਉਹਨਾਂ ਦਾ?
ਹਾਲਾਤ ਅਜੇ ਕੁਝ ਨਹੀਂ ਅਸੀਂ ਕਹਿ ਸਕਦੇ, ਜਿੰਨਾ ਚਿਰ ਉਹਨਾਂ ਦੇ ਸੀਸੀ ਆਪਣੇ ਸਕੈਨ ਸਕੂਨ ਚ ਕਲੀਅਰ ਹੋਣਾ ਸਭ ਕੁਝ, ਅਜੇ ਅਸੀਂ ਕੁਝ ਨਹੀਂ ਦੱਸ ਸਕਦੇ।
ਕੀ ਨਾਮ ਕੀ ਸੀ ਉਹਨਾਂ ਦਾ?
ਸੁਖਚੈਨ ਸਿੰਘ।
ਸੁਖਚੈਨ ਸਿੰਘ। ਤਾਂ ਸੁਖਚੈਨ ਸਿੰਘ ਕਿੰਨੇ ਸਾਲਾਂ ਤੋਂ ਵਿਦੇਸ਼ ਦੇ ਵਿੱਚ?
ਕਾਫੀ ਪੰਦਰਾਂ ਵੀਹ ਸਾਲ ਹੋ ਗਏ ਬਾਹਰ ਗਏ ਨੂੰ, ਤੇ ਬਸ ਹੁਣ ਗ੍ਰੀਨ ਕਾਰਡ ਮਿਲਿਆ ਸੀ ਤੇ ਹੁਣ ਆਉਂਦਾ ਜਾਂਦਾ ਸੀਗਾ। ਉਹ ਚਾਹੁੰਦਾ ਵੀ ਚੱਲ ਮੈਂ ਕਿਤੇ ਇੱਥੇ ਸੈਟਲ ਸੁਟਲ ਹੋ ਜਾਊਂਗਾ, ਮਾੜਾ ਮੋਟਾ ਕੋਈ ਛੋਟਾ ਮੋਟਾ ਕਰੂੰਗਾ ਕੋਈ ਕਾਰੋਬਾਰ, ਪਰ ਨਹੀਂ ਗੱਲ ਬਣਦੀ। ਥੋੜੇ ਦਿਨ ਪਹਿਲਾਂ ਗੱਡੀ ਲਈ ਸੀ, ਉਹ ਗੱਡੀ ਲੈ ਬੈਠੀ ਉਹਨੂੰ।
ਸੋਚਿਆ ਸੀ ਸਵੇਰ ਵੇਲੇ ਇਸ ਤਰੀਕੇ ਦੇ ਨਾਲ ਗੋ- ਅਹ ਗੋਲੀਬਾਰੀ ਹੋ ਜੂਗੀ ਘਰ ਦੇ ਵਿੱਚ, ਇਹੋ ਜਿਹੇ ਹਾਲਾਤ ਬਣ ਜਾਣਗੇ?
ਸੋਚਣਾ ਤੁਹਾਨੂੰ ਵੀ ਪਤਾ ਹੀ ਹੈ ਜੀ, ਕੌਣ ਸੋਚਦਾ ਵਾ। ਇਹ ਤੇ ਕੋਈ ਵੈਰ ਹੋਵੇ ਤੇ ਉਹ ਬੰਦਾ ਹੁੰਦਾ ਵਾ, ਲੈ ਵੀ ਸਾਡਾ ਕਿਸੇ ਨਾਲ ਵੈਰ ਆ ਤੇ ਅਸੀਂ ਡਰ ਕੇ ਰਹੀਏ ਜਾਂ ਕੁਝ ਆਪਣਾ ਕਰੀਏ।
ਕੀ ਪ੍ਰਸ਼ਾਸਨ ਤੋਂ ਕੀ ਉਮੀਦ ਆ ਤੁਹਾਨੂੰ?
ਇਹ ਤੇ ਜੀ ਸਮਾਂ ਹੀ ਦੱਸੂਗਾ।
ਤਾਂ ਇਹ ਤਸਵੀਰਾਂ ਖਾਸ ਪਰਿਵਾਰ ਦੀਆਂ ਸਾਂਝਾ ਕਰ ਰਹੇ ਹਾਂ ਕਿ ਜਿੱਥੇ ਕਿ ਪਰਿਵਾਰ ਵੱਲੋਂ ਅ, ਪ੍ਰਸ਼ਾਸਨ ਦੇ ਉੱਤੇ ਇੱਕ ਉਮੀਦ ਜਤਾਈ ਜਾ ਰਹੀ ਹੈ ਕਿ ਜੋ ਕਾਰਵਾਈ ਆ ਉਹ ਜਲਦੀ ਜਲਦ ਉਹਨਾਂ ਵੱਲੋਂ ਕੀਤੀ ਜਾਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਘਰ ਦੇ ਅੰਦਰ ਵੜ ਕੇ ਜੋ ਫਾਇਰਿੰਗ ਕੀਤੀ ਗਈ ਹੈ, ਨੌਜਵਾਨ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ ਸ਼ਰੇਆਮ। ਤਾਂ ਸੁਖਚੈਨ ਸਿੰਘ ਨਾਮ ਦਾ ਨੌਜਵਾਨ ਸੀਗਾ ਜੋ ਕਿ ਵਿਦੇਸ਼ ਦੇ ਵਿੱਚ ਕਾਫੀ ਸਮੇਂ ਤੋਂ ਰਹਿ ਰਿਹਾ ਸੀਗਾ, ਤਾਂ ਉਸ ਦੇ ਉੱਤੇ ਜਿਹੜੀ ਹੈ ਅ, ਗੋਲੀਆਂ ਚਲਾ ਕੇ ਉਸ ਦਾ ਉਹ ਕਤਲ ਕਰਨ ਦੀ ਜੋ ਹੈ ਕੋਸ਼ਿਸ਼ ਕੀਤੀ ਗਈ ਹੈ ਨੌਜਵਾਨਾਂ ਵੱਲੋਂ। ਤਾਂ ਜ਼ਰੂਰ ਇਸ ਦੇ ਵਿੱਚ ਖਾਸ ਤੌਰ ਉੱਤੇ ਨੌਕਰ ਦਾ ਖਾਸ ਕਰਕੇ ਜੋ ਅ, ਕਿਹਾ ਜਾ ਰਿਹਾ ਕਿ ਨੌਕਰ ਜੋ ਇਸ਼ਾਰੇ ਕਰਦਾ ਦਿਖਾਈ ਦੇ ਰਿਹਾ ਸੀਗਾ, ਪਰ ਇਸ ਵਕਤ ਉਸ ਨੌਕਰ ਨੂੰ ਵੀ ਹੁਣ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੋਇਆ। ਤਾਂ ਵੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਹੁਣ ਕੀ ਕਾਰਵਾਈ ਕਰਦੀ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਅੰਮ੍ਰਿਤਸਰ।